ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦੀ ਕਾਲ ਜ਼ਰੂਰ ਦਿੱਤੀ ਗਈ ਸੀ, ਪਰ ਕਿਤੇ ਨਾ ਕਿਤੇ ਬਾਜ਼ਾਰ ਜਿਹੜੇ ਕੀ ਹੈ ਖੁੱਲੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ Ludhiana ਦੇ ਚੌੜੇ ਬਾਜ਼ਾਰ ਦੀਆਂ। ਇਸ ਦੇ ਨਾਲ ਵਪਾਰੀ ਤੇ ਕੋਈ ਅਸਰ ਹੈ?
ਵਪਾਰੀ ਤੇ ਅਸਰ ਤੇ ਹੋਏਗਾ ਜੀ, ਕਿਉਂਕਿ ਜਦ ਇੱਕ ਬੱਸ ਬੰਦ ਹੋ ਗਈ, ਇੱਕ ਕਾਰ ਬੰਦ ਹੋ ਗਈ, ਇੱਕ ਆਵਾਜਾਈ ਬੰਦ ਹੋ ਗਈ, ਕੋਈ ਆਏਗਾ ਨਹੀਂ ਤਾਂ ਅਸਰ ਤੇ ਪਏਗਾ। ਪਰ ਅਸਰ ਜਿੰਨਾ ਮਰਜ਼ੀ ਪੈ ਲਵੇ, ਦੁਕਾਨਦਾਰ ਖਾਲੀ ਬੈਠਾ ਰਹੇਗਾ, ਲੇਕਿਨ ਦੁਕਾਨਾਂ ਬੰਦ ਕਰਨ ਦੇ ਲਾਇਕ ਨਹੀਂ ਹੈਗਾ।
ਕਿਸਾਨਾਂ ਦੇ ਨਾਲ ਆ, ਪਰ ਅਸਰ ਦਾ ਕੀ ਆ ਸਰ, ਕਾਰੋਬਾਰ ਹੈ ਹੀ ਨਹੀਂ, ਆਏ ਨਾ ਆਏ ਦੇ ਬਰਾਬਰ ਹੀ ਆ ਸਰ ਇੱਥੇ ਤਾਂ ਹਨਾ। ਬਸ ਜਸਟ ਹੁਣ ਘਰੇ ਵੀ ਕੀ ਕਹਿਣਾ, ਬੰਦਾ ਕਹਿੰਦਾ ਚਲ ਆਵਾਂਗੇ ਤੇ ਕੋ ਲੈ ਕੇ ਜਾਵਾਂਗੇ, ਪਰ ਕੋਈ ਹੈ ਹੀ ਨਹੀਂ ਇੱਦਾਂ ਦਾ ਕਾਰੋਬਾਰ ਦੀ ਵਪਾਰ ਵਿਵਸਥਾ ਕਿਹੜੀ ਹੋਣੀ ਚਾਹੀਦੀ ਆ। ਬਾਕੀ ਬੈਠੇ ਆ, ਦੇਖੋ ਨਾਲ ਆ ਕਿਸਾਨਾਂ ਦੇ ਨਾਲ ਖੜੇ ਆ।
ਭਾਈ ਬੰਦ ਤਾਂ ਕੀਤਾ ਗਿਆ, ਪਰ ਹੁਣ ਕੁਝ ਵੀ ਨਹੀਂਗਾ। ਸਾਰੇ ਦੁਕਾਨਦਾਰ ਆ, ਦੁਕਾਨਦਾਰਾਂ ਦਾ ਨੁਕਸਾਨ ਹੁੰਦਾ ਵਾ, ਇਸ ਕਰਕੇ ਕਿਰਾਇਆ ਇਹਨਾਂ ਦੁਕਾਨਾਂ ਦੇ ਕੋਈ ਬੰਦ ਤਾਂ ਕਰ ਨਹੀਂ ਸਕਦਾ ਭਾਜੀ।
ਕੋਈ ਵੀ ਦੁਕਾਨਦਾਰ ਹੈ ਨਾ, ਉਹ ਖਰਚਿਆਂ ਦੇ ਥੱਲੇ ਮਰਿਆ ਹੋਇਆ। ਇੱਕ ਇੱਕ ਦੁਕਾਨਦਾਰ ਦੇ ਕੋਲ ਸੱਤ ਸੱਤ ਅੱਠ ਅੱਠ ਬੰਦੇ ਕੰਮ ਕਰਦੇ ਆ। ਜਿਹੜਾ ਬੰਦਾ ਇੱਕ ਤਨਖਾਹ ਲੈਂਦਾ ਨਾ, ਪੰਜ ਛੇ ਪੰਜ ਛੇ ਸੌ ਰੁਪਏ ਤੋਂ ਘੱਟ ਤਨਖਾਹ ਨਹੀਂ ਲੈਂਦਾ ਜੀ।
ਉਹਨਾਂ ਦੇ ਮੁਤਾਬਿਕ ਮੰਗਾਂ ਜਾਇਜ਼ ਆ ਸਰ, ਜੇ ਉਹਨਾਂ ਦੀਆਂ ਮੰਗਾਂ ਜਾਇਜ਼ ਹੋਣਗੀਆਂ ਤਾਂ ਹੀ ਰਾਸ਼ਨ ਪਾਣੀ ਦੇ ਵਿੱਚ ਥੋੜ੍ਹਾ ਕਟੌਤੀ ਹੋਊਗੀ ਹੈ ਨਾ। ਗਰੀਬ ਬੰਦਾ ਤਾਂ ਪਿਸਤਾ ਹੀ ਜਾ ਰਿਹਾ ਨਾ। ਆ ਮੇਨ ਗੱਲ ਆ ਕਿਹੜੇ ਸਧਾਰਨ ਰਾਸ਼ਨ ਆ, ਕਿਹੜੇ ਹੋਰ ਆ ਚੀਜ਼ਾਂ, ਬਸ ਇਹ ਕਿਸਾਨ ਸੰਬੰਧੀ ਚੀਜ਼ਾਂ ਥੋੜ੍ਹੀਆਂ ਜਿਹੀਆਂ ਹੋਣੀਆਂ ਚਾਹੀਦੀਆਂ, ਇਹਨਾਂ ਦੀਆਂ ਮੰਗਾਂ ਮੰਗ ਮੰਗ ਪੂਰੀ ਹੋਣੀ ਚਾਹੀਦੀਆਂ ਇਹਨਾਂ ਦੀ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਪੰ- ਪੂਰੇ ਪੰਜਾਬ ਦੇ ਵਿੱਚ ਪੰਜਾਬ ਬੰਦ ਦੀ ਕਾਲ ਕਿਸਾਨਾਂ ਦੇ ਵੱਲੋਂ ਦਿੱਤੀ ਗਈ ਸੀ। ਮੈਂ ਇਸ ਵਕਤ ਮੌਜੂਦ ਹਾਂ Ludhiana ਦੇ ਚੌੜਾ ਬਾਜ਼ਾਰ ਦੇ ਵਿੱਚ, ਜਿੱਥੇ ਕਿ ਅ, ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦੀ ਕਾਲ ਜ਼ਰੂਰ ਦਿੱਤੀ ਗਈ ਸੀ, ਪਰ ਕਿਤੇ ਨਾ ਕਿਤੇ ਬਾਜ਼ਾਰ ਜਿਹੜੇ ਕੀ ਹੈ ਖੁੱਲੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ Ludhiana ਦੇ ਚੌੜੇ ਬਾਜ਼ਾਰ ਦੀਆਂ, ਜਿੱਥੇ ਕਿ ਅ, ਅਪ- ਅ, ਵਪਾਰੀਆਂ ਦੇ ਵੱਲੋਂ ਅੱਜ ਦੁਕਾਨ ਖੋਲੀ ਜਾ ਰਹੀ ਹੈ ਤੇ ਆਪਣਾ ਜਿਹੜਾ ਕੀ ਹੈ ਰੋਜ਼ਾਨਾ ਦੇ ਵਾਂਗੂ ਜਿਹੜਾ ਰੂਟੀਨ ਵਰਕ ਹੈ ਉਹ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਵਪਾਰ ਜਿਹੜੇ ਕਿ, ਅ, ਜਿਹੜੇ ਵਪਾਰੀ ਨੇ ਉਹ ਆਪਣੀ ਦੁਕਾਨਾਂ ਖੋਲ੍ਹਦੇ ਨਜ਼ਰ ਆ ਰਹੇ ਨੇ, ਆਪਣੀ ਦੁਕਾਨਾਂ ਨੂੰ ਜਿਹੜੇ ਕੀ ਹੈ ਸਜਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਕਿ ਜੇਕਰ ਗੱਲ ਕਰੀਏ ਗ੍ਰਾਹਕਾਂ ਦੀ, ਤੇ ਗ੍ਰਾਹਕ ਵੀ ਜਿਹੜੇ ਕੀ ਹੈ ਘਰੋਂ ਬਾਹਰ ਨਿਕਲ ਅ, ਘਰੋਂ ਬਾਹਰ ਨਿਕਲ ਕੇ ਜਿਹੜੇ ਕੀ ਹੈ ਦੁਕਾਨਾਂ ਤੇ ਆਉਣਾ ਸ਼ੁਰੂ ਹੋ ਗਏ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਤੇ ਹੋਰ ਵੀ ਅ, ਅਨਿਆ ਵਪਾਰੀਆਂ ਜਿਹੜੇ ਵਪਾਰ ਇੱਥੇ ਆ ਕੇ ਆਪਣਾ ਕਰਦੇ ਨੇ, ਵਪਾਰੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੱਜ ਪੰਜਾਬ ਪੂਰਾ ਕਾਲ ਬੰਦ ਕਰਨ ਦੀ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀਗੀ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਵੱਲੋਂ ਬੰਦ ਨਹੀਂ ਕੀਤਾ ਗਿਆ?
ਭਾਜੀ ਬੰਦ ਤਾਂ ਕੁਝ ਵੀ ਨਹੀਂਗਾ, ਚੌੜਾ ਬਾਜ਼ਾਰ ਤਾਂ ਕਦੀ ਬੰਦ ਵੈਸੇ ਨਹੀਂ ਹੋ ਸਕਦਾ। ਭਾਈ ਬੰਦ ਤਾਂ ਕੀਤਾ ਗਿਆ, ਪਰ ਹੁਣ ਕੁਝ ਵੀ ਨਹੀਂਗਾ। ਸਾਰੇ ਦੁਕਾਨਦਾਰ ਆ, ਦੁਕਾਨਦਾਰਾਂ ਦਾ ਨੁਕਸਾਨ ਹੁੰਦਾ ਵਾ, ਇਸ ਕਰਕੇ ਕਿਰਾਇਆ ਇਹਨਾਂ ਦੁਕਾਨਾਂ ਦੇ ਕੋਈ ਬੰਦ ਤਾਂ ਕਰ ਨਹੀਂ ਸਕਦਾ ਭਾਜੀ।
ਤੇ ਜੇ, ਅ, ਕਿੱਦਾਂ ਦੇਖਦੇ ਹੋ ਕਿ ਵਪਾਰੀ ਕੱਲ ਕਿਹਾ ਗਿਆ ਸੀਗਾ, ਕਾਲ ਦਿੱਤੀ ਗਈ ਸੀ ਕਿ ਵਪਾਰੀ ਸਮਰਥਕ ਵੀ ਨਾਲ ਨੇ?
ਪਰ ਵਪਾਰੀ ਸਮਰਥਨ ਭਾਜੀ ਕੋਈ ਨਾਲ ਨਹੀਂ ਹੋਇਆ। ਸਭ ਮੰਡੀਆਂ ਵੀ ਖੁੱਲੀਆਂ ਵਾ, ਪੈਟਰੋਲ ਪੰਪ ਵੀ ਖੁੱਲੇ, ਸਭ ਕੁਝ ਖੁੱਲਿਆ ਭਾਜੀ ਬਸ।
ਤੋ ਬਿਲਕੁਲ ਵਪਾਰ ਵੀ ਕਿਤੇ ਕਿਤੇ ਨੇ ਉਹਨਾਂ ਨੇ ਇਹ ਕਿਹਾ ਕਿ ਅ, ਜੇਕਰ ਅਸੀਂ ਅ, ਵਪਾਰ ਨਹੀਂ ਕਰਾਂਗੇ ਤੇ ਖਾਵਾਂਗੇ ਪੀਵਾਂਗੇ ਕਿੱਥੋਂ? ਤੇ ਅੰਕਲ ਅੰਕ- ਅ, ਅੰਕਲ ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਕਾਲ ਦੀ ਅ, ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ, ਲੋ ਇੱਕ ਕਿਸਾਨਾਂ ਦਾ ਲੋਕਡਾਊਨ ਵਗੈਰਾ ਕੀਤਾ?
ਦੇਖੋ ਜੀ, ਕਿਸਾਨਾਂ ਨੇ ਅੱਜ ਕਾਲ ਕੀਤੀ ਹੈ, ਸਾਰੇ ਮੀਡੀਆ 'ਚ ਵੀ ਆਇਆ, ਸਾਰੇ ਪੇਪਰਾਂ 'ਚ ਵੀ ਆਇਆ ਦੁਕਾਨਦਾਰਾਂ ਨੇ ਵੀ ਵੇਖਿਆ, ਜਿਹੜੇ ਯਾਨੀ ਕਿ ਆਉਣ ਜਾਣ ਵਾਲੇ ਨੇ, ਉਹਨਾਂ ਸਾਰਿਆਂ ਨੇ ਵੀ ਦੇਖਿਆ, ਪਰ ਦੁਕਾਨਦਾਰ ਕੋਈ ਵੀ ਦੁਕਾਨ ਬੰਦ ਕਰਕੇ ਰਾਜੀ ਨਹੀਂ ਹੈਗਾ, ਕਿਉਂਕਿ ਕੋਈ ਵੀ ਦੁਕਾਨਦਾਰ ਹੈ ਨਾ, ਉਹ ਖਰਚਿਆਂ ਦੇ ਥੱਲੇ ਮਰਿਆ ਹੋਇਆ। ਇੱਕ ਇੱਕ ਦੁਕਾਨਦਾਰ ਦੇ ਕੋਲ ਸੱਤ ਸੱਤ ਅੱਠ ਅੱਠ ਬੰਦੇ ਕੰਮ ਕਰਦੇ ਆ। ਜਿਹੜਾ ਬੰਦਾ ਇੱਕ ਤਨਖਾਹ ਲੈਂਦਾ ਨਾ, ਪੰਜ ਛੇ ਪੰਜ ਛੇ ਸੌ ਰੁਪਏ ਤੋਂ ਘੱਟ ਤਨਖਾਹ ਨਹੀਂ ਲੈਂਦਾ ਜੀ। ਤਿੰਨ ਚਾਰ ਹਜ਼ਾਰ ਰੁਪਏ ਉਹਦਾ ਬਿਜਲੀ ਉਹਦਾ ਖਰਚਾ ਪੈ ਜਾਂਦਾ, ਦੂਸਰਾ ਰੋਟੀ ਪਾਣੀ ਚਾਹ ਪਾਣੀ ਦਾ ਇੱਕ ਹਜ਼ਾਰ ਰੁਪਇਆ ਹੋ ਗਿਆ ਜੀ। ਉਸ ਤੋਂ ਬਾਅਦ ਯਾਨੀ ਕਿ ਉਹਨੂੰ ਬਿਜਲੀ ਦੇ ਬਿੱਲ ਵੀ ਆਣੇ ਆ ਜੀ, ਹੋਰ ਵੀ ਖਰਚੇ ਪੜਨੇ ਆ। ਉਸ ਤੋਂ ਬਾਅਦ ਕਈ ਦੁਕਾਨਦਾਰ ਐਸੇ ਹੈਗੇ ਨੇ ਕਿ ਜਿਹੜੇ ਇੱਥੇ ਕਿਰਾਏ ਤੇ ਨੇ। ਜਿਹੜਾ ਕਿਰਾਏ ਤੇ ਦੁਕਾਨ ਆ ਇੱਥੇ, ਯਾਨੀ ਕਿ ਦੋ ਹਜ਼ਾਰ, ਢਾਈ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਰੁਪਏ ਤੱਕ ਡੇਲੀ ਦੇ ਹਿਸਾਬ ਨਾਲ ਦੁਕਾਨ ਤੇ ਕਿਰਾਇਆ ਚੜੀਆਂ ਹੋਈਆਂ ਨੇ। ਉਹਨਾਂ ਦੇ ਵੀ ਖਰਚੇ ਬਣਦੇ ਆ। ਹੁਣ ਦੇਖੋ ਨਾ, ਇੱਕ ਦੁਕਾਨ ਦੇ ਕੋਲ ਵੀਹ ਬੰਦੇ ਆ, ਵੀਹ ਬੰਦੇ ਦੀ ਤਨਖਾਹ ਦਊਗਾ ਪਹਿਲਾਂ, ਫਿਰ ਉਹਨਾਂ ਦੇ ਬਿਜਲੀ ਦਾ ਬਿੱਲ ਦਊਗਾ, ਫਿਰ ਉਹਨਾਂ ਨੂੰ ਹੋਰ ਖਰਚੇ ਕਰੇਗਾ, ਫਿਰ ਜਿਹੜਾ ਕਿਰਾਇਆ ਉਹਨੂੰ ਪੈਂਦਾ ਪੰਜ ਹਜ਼ਾਰ, ਸੱਤ ਹਜ਼ਾਰ, ਉਹ ਕਿਰਾਇਆ ਵੀ ਦੇਗਾ। ਉਹ ਇੰਨੇ ਖਰਚੇ ਦਊਗਾ, ਉਹ ਬਰਦਾਸ਼ਤ ਨਹੀਂ ਕਰ ਸਕਦਾ, ਕਿਉਂਕਿ ਉਹ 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 ਤੇ ਬਹੁਤ ਜ਼ਿਆਦਾ ਨੁਕਸਾਨ ਜਾਏਗਾ। ਕਿਸਾਨ ਬਰਦਾਸ਼ਤ ਕਰ ਸਕਦੇ ਆ, ਕਿਉਂਕਿ ਉਹ ਤੇ ਉੱਥੇ ਬੈਠੇ ਬੈਠੇ ਆ ਧਰਨੇ ਤੇ, ਉਹਨਾਂ ਦੇ ਕਾਰੋਬਾਰ ਚੱਲਦੇ ਪਏ ਆ ਖੇਤਾਂ 'ਚ, ਆਪਣਾ ਖੇਤਾਂ 'ਚ ਕੰਮ ਕਰਦੇ ਪਏ ਆ, ਧਰਨੇ ਤੇ ਬੈਠੇ ਹੋਏ ਆ, ਖਾਣ ਪੀਣ ਨੂੰ ਮਿਲ ਹੀ ਜਾਂਦਾ, ਬੈਠੇ ਹੋਏ ਆ। ਉਹਨਾਂ ਨੂੰ ਉਹਨਾਂ ਨੂੰ ਦੂਸਰੀ ਪਾਰਟੀਆਂ ਦੀ ਸਪੋਰਟ ਮਿਲਦੀ ਹੈ ਤਾਂ ਬੈਠੇ ਹੋਏ ਨੇ। ਇਸੇ ਤਰ੍ਹਾਂ ਦੁਕਾਨਦਾਰਾਂ ਨੂੰ ਕਿ ਦੂਸਰੀ ਪਾਰਟੀ ਸਪੋਰਟ ਦੇਵੇ ਤੇ ਦੁਕਾਨਦਾਰ ਵੀ ਦੁਕਾਨਾਂ ਬੰਦ ਕਰਕੇ ਬੈਠ ਜਾਣਗੇ।
ਕੀ ਲੱਗਦਾ ਹੈ ਕਿ ਜਿਹੜੇ ਅ, ਕਿਸਾਨਾਂ ਦੇ ਵੱਲੋਂ ਅੱਜ ਕਾਲ ਜਿਹੜੀ ਦਿੱਤੀ ਗਈ ਸੀ, ਅੱਜ ਪੂਰੇ ਪਾ- ਪੰਜਾਬ ਬੰਦ ਕੀਤਾ ਗਿਆ ਹੈ, ਤੇ ਇਸ ਦੇ ਨਾਲ ਵਪਾਰੀ ਤੇ ਕੋਈ ਅਸਰ ਹੈ?
ਵਪਾਰੀ ਤੇ ਅਸਰ ਤੇ ਹੋਏਗਾ ਜੀ, ਕਿਉਂਕਿ ਜਦ ਇੱਕ ਬੱਸ ਬੰਦ ਹੋ ਗਈ, ਇੱਕ ਕਾਰ ਬੰਦ ਹੋ ਗਈ, ਇੱਕ ਆਵਾਜਾਈ ਬੰਦ ਹੋ ਗਈ, ਕੋਈ ਆਏਗਾ ਨਹੀਂ ਤਾਂ ਅਸਰ ਤੇ ਪਏਗਾ। ਪਰ ਅਸਰ ਜਿੰਨਾ ਮਰਜ਼ੀ ਪੈ ਲਵੇ, ਦੁਕਾਨਦਾਰ ਖਾਲੀ ਬੈਠਾ ਰਹੇਗਾ, ਲੇਕਿਨ ਦੁਕਾਨਾਂ ਬੰਦ ਕਰਨ ਦੇ ਲਾਇਕ ਨਹੀਂ ਹੈਗਾ।
ਤਾਂ ਕੀ ਲੱਗਦਾ ਕਿ ਜਦੋਂ ਕਿਸਾਨ ਹੁਣ ਜੇਕਰ ਉਹਨਾਂ ਨੂੰ ਪਤਾ ਚੱਲਦਾ ਤੇ ਇੱਥੇ ਆਣਗੇ, ਤੇ ਤੁਸੀਂ ਤਾਂ ਆਪਣੇ ਵੱਲੋਂ ਦੁਕਾਨ ਬੰਦ ਕਰੋਗੇ?
ਦੇਖੋ ਜੀ, ਦੁਕਾਨ ਦੁਕਾਨ ਬੰਦ ਨਹੀਂ ਕਰਨਗੇ, ਮਨੋਂ ਬੰਦ ਨਹੀਂ ਕਰਨਗੇ, ਪਰ ਆਪਣੇ ਮਾਲ ਦੀ ਹਿਫਾਜ਼ਤ ਦੇ ਲਈ ਦੁਕਾਨ ਅੰਦਰ ਮਾਲ ਕਰ ਲੈਣਗੇ, ਜਦੋਂ ਚਲੇ ਜਾਣਗੇ ਫਿਰ ਖੋਲ ਲੈਣਗੇ।
ਤੋ ਬਿਲਕੁਲ ਅ, ਕਿਤੇ ਨਾ ਕਿਤੇ ਅ, ਵਪਾਰੀ ਵੀ ਜਿਹੜੀ ਕੀ ਹੈ, ਉਹਨਾਂ ਦਾ ਬਿਆਨ ਸਾਹਮਣੇ ਆਇਆ ਹੈ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅ, ਜਿਹੜੇ ਅਸੀਂ ਵਪਾਰੀ ਹਾਂ, ਜੇ ਅਸੀਂ ਖਾਵਾਂਗੇ ਪੀਵਾਂਗੇ ਕਿੱਥੋਂ? ਜੇਕਰ ਅ, ਵਪਾਰ ਨਹੀਂ ਕਰਾਂਗੇ ਤੇ ਸਾਡੇ ਘਰ ਕਿੱਦਾਂ ਚੱਲਣਗੇ? ਰੋਜ਼ ਦਾ ਕਿਰਾਇਆ ਜਿਹੜਾ ਕੀ ਹੈ ਦੋ ਤੋਂ ਤਿੰਨ ਹਜ਼ਾਰ ਰੁਪਏ ਕਿਰਾਇਆ, ਤੇ ਜਿਹੜੀ ਹੋਰ ਵੀ ਜਿਹੜੇ ਲੇਬਰ ਮੁੰਡੇ ਰੱਖੇ ਹੁੰਦੇ ਨੇ, ਅ, ਕੰਮ ਕਰਨ ਵਾਲੇ ਮੁੰਡੇ ਰੱਖੇ ਹੁੰਦੇ ਨੇ, ਉਹਨਾਂ ਨੂੰ ਅਸੀਂ ਅ, ਖਰਚਾ ਪਾਣੀ, ਰੋਜ਼ ਦੀ ਦਿਹਾੜੀ ਕਿੱਥੋਂ ਦੇਵਾਂਗੇ? ਹਾਲਾਂਕਿ ਅ, ਜੇਕਰ ਗੱਲ ਕਰੀਏ ਅ, ਰੋਜ਼ ਦੇ ਡੇਲੀ ਰੂਟੀਨ ਦੀ, ਉੱਦਾਂ ਹੀ ਜਿਹੜੇ ਕੀ ਹੈ ਅ, ਲੋਕ ਆ ਜਾ ਰਹੇ ਨੇ। ਕੋਈ ਵੀ ਜਿਹੜਾ ਕੀ ਹੈ ਚੌੜੇ ਬਾਜ਼ਾਰ Ludhiana ਦੇ ਵਿੱਚ ਬਾਜ਼ਾਰ ਬੰਦ ਨਹੀਂ ਕੀਤੇ ਗਏ ਨੇ। ਜਿਹੜੇ ਕੀ ਹੈ ਗਾ- ਜਿਹੜੇ ਕੀ ਹੈ ਲੋਕ ਦੁਕਾਨਾਂ ਸਜਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਜਿਹੜੇ ਕਿ ਵਪਾਰੀ ਮੰਡ- ਜਿਹੜੇ ਕਿ ਵਪਾਰੀ ਇੱਥੇ ਆਪਣੇ ਦੁਕਾਨਦਾਰ ਨੇ, ਉਹ ਵੀ ਲ- ਦੁਕਾਨਦਾਰ ਸਜਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਕੁਝ ਕੁਝ ਜਿਹੜੀ ਕੀ ਹੈ ਦੁਕਾਨਾਂ ਬੰਦ ਪਈਆਂ, ਕਿਉਂਕਿ ਹਾਲੇ ਇੰਨਾ ਕੁ ਸਮਾਂ ਨਹੀਂ ਹੋਇਆ ਕਿ ਜਿਹੜਾ ਕਿ ਵਪਾਰ ਜਿਹੜਾ ਜੀ ਜਿਹੜਾ ਕਿ ਦੁਕਾਨਦਾਰ ਅ, ਜਲਦੀ ਆ ਕੇ ਖੋਲ੍ਹੇ। ਜਿਹੜੇ ਜਲਦੀ ਆ ਕੇ ਖੋਲ੍ਹਦੇ ਨੇ, ਉਹਨਾਂ ਨੇ ਆਪਣੀਆਂ ਦੁਕਾਨਾਂ ਜਿਹੜੀ ਕੀ ਹੈ ਖੋਲ੍ਹ ਲਿੱਤੀ ਗਈਆਂ ਨੇ। ਕੁਝ ਦੁਕਾਨਾਂ ਵੀ ਜਿਹੜੀ ਕੀ ਹੈ ਟਾਵਾਂ ਟਾਵਾਂ ਦੁਕਾਨਾਂ ਵੀ ਜਿਹੜੀ ਕੀ ਹੈ ਬੰਦ ਪਈਆਂ ਨੇ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Ludhiana ਚੌੜੇ ਬਾਜ਼ਾਰ ਦੀ ਤਸਵੀਰਾਂ ਨੇ, ਜਿੱਥੇ ਕਿ ਰੋਜ਼ ਡੇਲੀ ਡੇਲੀ ਰੂਟੀਨ ਤੇ ਜਿਹੜੇ ਕੀ ਹੈ ਵਰਕ ਚੱਲਦਾ ਸੀਗਾ, ਕੰਮਕਾਰ ਚੱਲਦਾ ਸੀਗਾ, ਉੱਦਾਂ ਹੀ ਲੋਕ ਆਪਣੇ ਦੁਕਾਨਦਾਰਾਂ ਨੂੰ ਸਾਫ਼ ਕਰਦੇ ਵੀ ਨਜ਼ਰ ਆ ਰਹੇ ਨੇ ਤੇ ਸਜਾਉਂਦੇ ਹੋਏ ਵੀ ਕੁਝ ਦੁਕਾਨਦਾਰ ਜਿਹੜੇ ਕੀ ਹੈ ਨਜ਼ਰ ਆ ਰਹੇ ਨੇ। ਹਾਲਾਂਕਿ ਅ, ਆਵਾਜਾਈ ਵੀ ਜਿਹੜੀ ਕੀ ਹੈ ਸ਼ੁਰੂ ਹੋ ਗਈ ਹੋਈ ਹੈ ਤੇ ਹੋਰ ਵੀ ਕੁਝ ਵਪਾਰੀਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਨੂੰ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਗਈ, ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਕੋਈ ਅਸਰ ਪਿਆ ਅੱਜ? ਬੰਦ ਕਰੋਗੇ ਦੁਕਾਨਾਂ ਜਿਹੜੇ ਕਿ ਕਿਸਾਨ ਆਣਗੇ?
ਕਿਸਾਨ ਆਣਗੇ, ਕਿਸਾਨਾਂ ਦੇ ਨਾਲ ਆ, ਪਰ ਅਸਰ ਦਾ ਕੀ ਆ ਸਰ, ਕਾਰੋਬਾਰ ਹੈ ਹੀ ਨਹੀਂ, ਆਏ ਨਾ ਆਏ ਦੇ ਬਰਾਬਰ ਹੀ ਆ ਸਰ ਇੱਥੇ ਤਾਂ ਹਨਾ। ਬਸ ਜਸਟ ਹੁਣ ਘਰੇ ਵੀ ਕੀ ਕਹਿਣਾ, ਬੰਦਾ ਕਹਿੰਦਾ ਚਲ ਆਵਾਂਗੇ ਤੇ ਕੋ ਲੈ ਕੇ ਜਾਵਾਂਗੇ, ਪਰ ਕੋਈ ਹੈ ਹੀ ਨਹੀਂ ਇਦਾਂ ਦਾ ਕਾਰੋਬਾਰ ਦੀ ਵਪਾਰ ਵਿਵਸਥਾ ਕਿਹੜੀ ਹੋਣੀ ਚਾਹੀਦੀ ਆ। ਬਾਕੀ ਬੈਠੇ ਆ, ਦੇਖੋ ਨਾਲ ਆ ਕਿਸਾਨਾਂ ਦੇ ਨਾਲ ਖੜੇ ਆ।
ਅੱਛਾ ਅੱਛਾ ਤੁਹਾਨੂੰ ਪਤਾ ਸੀਗਾ ਅੱਜ ਬੰਦ ਹੈ ਭਾਰਤ?
ਬੰਦ ਹੈਗੀ ਆ ਸਰ, ਹਾਂਜੀ, ਕੋਲ ਦਾ ਪਤਾ ਸੀ, ਪਰ ਤੁਹਾਡੇ ਸਾਹਮਣੇ ਹੀ ਆ, ਦੇਖੋ ਕਿੱਦਾਂ ਆਵਾਜਾਈ ਹੋਈ ਹੋਈ ਹੈ ਨਾ, ਤੇ ਆਵਾਜਾਈ ਆਵਾਜਾਈ ਆ, ਵੈਸੇ ਕੰਮ ਕਾਰ ਤਾਂ ਹੈ ਨਹੀਂ ਬਿਲਕੁਲ ਵੀ। ਬਾਕੀ ਅਸਰ ਤਾਂ ਪੈ ਹੀ ਰਿਹਾ ਜੀ।
ਅੱਛਾ, ਜਿਹੜੀ ਕਿਸਾਨਾਂ ਦੀ ਜ- ਅ, ਮੰਗਾਂ ਨੇ, ਉਹ ਮੰਗਾਂ ਜਾਇਜ਼ ਨੇ?
ਉਹਨਾਂ ਦੇ ਮੁਤਾਬਿਕ ਮੰਗਾਂ ਜਾਇਜ਼ ਆ ਸਰ, ਜੇ ਉਹਨਾਂ ਦੀਆਂ ਮੰਗਾਂ ਜਾਇਜ਼ ਹੋਣਗੀਆਂ ਤਾਂ ਹੀ ਰਾਸ਼ਨ ਪਾਣੀ ਦੇ ਵਿੱਚ ਥੋੜਾ ਕਟੌਤੀ ਹੋਊਗੀ ਹੈ ਨਾ, ਗਰੀਬ ਬੰਦਾ ਤਾਂ ਪਿਸਤਾ ਹੀ ਜਾ ਰਿਹਾ ਨਾ। ਆ ਮੇਨ ਗੱਲ ਆ ਕਿਹੜੇ ਸਧਾਰਨ ਰਾਸ਼ਨ ਆ, ਕਿਹੜੇ ਹੋਰ ਆ ਚੀਜ਼ਾਂ, ਬਸ ਇਹ ਕਿਸਾਨ ਸੰਬੰਧੀ ਚੀਜ਼ਾਂ ਥੋੜ੍ਹੀਆਂ ਜਿਹੀਆਂ ਹੋਣੀਆਂ ਚਾਹੀਦੀਆਂ, ਇਹਨਾਂ ਦੀਆਂ ਮੰਗਾਂ ਮੰਗ ਮੰਗ ਪੂਰੀ ਹੋਣੀ ਚਾਹੀਦੀ ਇਹਨਾਂ ਦੀ। ਪਰ ਇਹ ਵੀ ਦੋ ਸਾਲਾਂ ਤਿੰਨ ਸਾਲਾਂ ਦਾ ਸੰਘਰਸ਼ ਕਰ ਰਹੇ ਆ ਬਾਰਡਰਾਂ ਤੇ ਖੜ੍ਹ ਕੇ, ਪਰ ਇਹਨਾਂ ਦਾ ਵੀ ਕੁਝ ਕਰਨ ਸਰਕਾਰ, ਕਿਸੇ ਨੇ ਕੁਝ ਕੀਤਾ ਨਹੀਂ ਹੈਗਾ। ਬਾਕੀ ਵਧੇ ਸਾਡੇ ਕਿਹੜੇ ਪ੍ਰਧਾਨ ਮੰਤਰੀ, ਕਿਹੜੇ ਮੁੱਖ ਮੰਤਰੀ, ਕਿਹੜੇ ਪੀਐਮ ਮੋਦੀ ਸਾਹਿਬ ਜੀ ਆ, ਸਹੀ ਨੇ, ਚੰਗੇ ਨੇ, ਵਧੀਆ ਨੇ, ਪੜ੍ਹੇ ਲਿਖੇ ਆ, ਕੁਝ ਕਰਨਗੇ, ਹੱਲ ਕੱਢਣਗੇ। ਬਾਕੀ ਬੈਸਟ ਆਫ ਲੱਕ ਕਿਸਾਨ ਨੂੰ ਆ।
ਤਾਂ ਬਿਲਕੁਲ ਅ, ਵਪਾਰੀਆਂ ਦੇ ਵੱਲੋਂ ਬੈਸਟ ਆਫ ਲੱਕ ਕਿਸਾਨ ਨੂੰ ਕਿਹਾ ਗਿਆ ਵਾ ਤੇ ਵਪਾਰੀਆਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਅਸੀਂ ਅਸੀਂ ਕਿਸਾਨਾਂ ਦੇ ਨਾਲ ਆ, ਪਰ ਵਪਾਰ ਅਸੀਂ ਬੰਦ ਨਹੀਂ ਕਰ ਸਕਦੇ। ਹਾਲਾਂਕਿ ਜੇਕਰ ਜੇਕਰ ਵਪਾਰ ਬੰਦ ਕਰਾਂਗੇ ਤਾਂ ਇੱਕ ਇੱਕ ਤਰ੍ਹਾਂ ਦਾ ਬੰਦ ਹੀ ਹੈ। ਦੇਖ ਸਕਦੇ ਹੋ ਕਿ ਆਵਾਜਾਈ ਜਿਹੜੀ ਕੀ ਹੈ ਗਾਹਕਾਂ ਦੀ ਨਹੀਂ ਹੋ ਰਹੀ ਤੇ ਹੁਣ ਜਿਹੜੇ ਕਿ ਟਾਵਾਂ ਟਾਵਾਂ ਜਿਹੜੇ ਕੀ ਹੈ ਗਾਹਕ ਜਿਹੜੇ ਕਿ ਆਉਣੇ ਸ਼ੁਰੂ ਹੋਏ ਆ, ਕਸਟਮਰ ਆਉਣੇ ਸ਼ੁਰੂ ਹੋਏ ਆ, ਦੁਕਾਨਾਂ ਤੇ ਕਸਟਮਰ ਆਉਣੇ ਸ਼ੁਰੂ ਹੋਏ ਆ। ਅ, ਜੇਕਰ ਗੱਲ ਕਰੀਏ ਅ, ਹੋਰ ਵੀ ਹਾਈਵੇ ਦੀਆਂ, ਅ, ਦ- ਅ, ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਹਾਈਵੇ ਤੱਕ ਜਿਹੜੀ ਕੀ ਹੈ ਅ, ਜ- ਅ, ਬੰਦ ਕੀਤਾ ਗਿਆ ਹਾਈਵੇ ਕਿਸਾਨਾਂ ਦੇ ਵੱਲੋਂ ਤੇ ਅ, ਮਾਸੂਮ ਬੱਚੇ ਵੀ ਜਿਹੜੇ ਕੀ ਹੈ ਗੱਡੀਆਂ ਦੇ ਵਿੱਚ ਅ, ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਲਗਾਤਾਰ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਹਾਲਾਂਕਿ ਅ, ਕ- ਕੁਝ ਟ੍ਰੇਨਾਂ ਵੀ ਜਿਹੜੀ ਕੀ ਹੈ ਰੱਦ ਕੀਤੀਆਂ ਗਈਆਂ, ਕਈਆਂ ਸਵਾਰੀਆਂ ਅ, ਕਈਆਂ ਯਾਤਰੀਆਂ ਨੂੰ ਜਿਹੜੀ ਕੀ ਹੈ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਇਸ ਵਕਤ ਅ, Ludhiana ਸ਼ਹਿਰ ਦੇ ਵਿੱਚ ਚੌੜੇ ਬਾਜ਼ਾਰ ਦੇ ਵਿੱਚ ਗੱਲ ਕਰੀਏ ਵਪਾਰੀਆਂ ਦੀ, ਵਪਾਰੀਆਂ ਵੱਲੋਂ ਸਾਫ਼ ਕਿਹਾ ਗਿਆ ਕਿ ਅ, ਖਾਵਾਂਗੇ ਪੀਵਾਂਗੇ ਕਿੱਥੋਂ, ਕਿਰਾਇਆ ਕਿੱਥੋਂ ਕੱਢਾਂਗੇ ਜੇਕਰ ਦੁਕਾਨ ਹੀ ਬੰਦ ਕਰਤੀ। Ludhiana ਤੋਂ ਯੂਮਬੇਰੀ ਰਿਪੋਰਟ, ਹਨੀ ਦੇ ਨਾਲ ਚੌੜੇ ਬਾਜ਼ਾਰ Ludhiana.